ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ, ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗਉੜੀ ਪੂਰਬੀ ਰਾਗ ਵਿੱਚ ਚੱਲ ਰਹੀ ਹੈ। 340 ਅੰਗ ਤੇ ਭਗਤ ਜੀ ਦੀ ਇਹ ਅਗਲੀ ਬਾਣੀ 52 ਅੱਖਰੀ ਬਾਣੀ ਆਰੰਭ ਹੁੰਦੀ ਹੈ। ਗਉੜੀ ਪੂਰਬੀ ਰਾਗ ਦੇ ਵਿੱਚ ਭਗਤ ਜੀ ਨੇ 52 ਅੱਖਰੀ ਦਾ ਵਿਚਾਰ ਕੀਤਾ। ਸਾਧ ਸੰਗਤ ਜੀਓ, ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋ 52 ਅੱਖਰੀਆਂ ਹਨ। ਇੱਕ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ 52 ਅੱਖਰੀ ਪਹਿਲੇ ਆਪਾਂ ਪੜ੍ਹ ਚੁੱਕੇ ਹਾਂ, ਜੋ 250 ਅੰਗ ਤੇ ਸੁਭਾਇਮਾਨ ਹੈ। ਸੁਖਮਨੀ ਸਾਹਿਬ ਜੀ ਦੇ ਜਾਪ ਤੋਂ ਪਹਿਲਾਂ 52 ਅੱਖਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੁੰਦੀ ਹੈ, ਜਿਹੜੀ 250 ਤੇ ਆਰੰਭ ਹੁੰਦੀ ਹੈ। ਤੇ ਦੂਸਰੀ 52 ਅੱਖਰੀ ਹੈ ਧੰਨ ਧੰਨ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ। ਇਹਦੀਆਂ 45 ਪੌੜੀਆਂ ਹਨ, ਜਿਹਦੇ ਵਿੱਚ ਭਗਤ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਆਓ ਭਗਤ ਜੀ ਆਪਣੀ ਰਚਨਾ ਤੋਂ ਭਾਈ ਬਚਨ ਕਰਦੇ ਹੋਏ 52 ਅੱਖਰੀ ਦਾ ਆਰੰਭ ਕਰਦੇ ਹਨ ਜੀ। ਗਉੜੀ 52, ਗਉੜੀ ਪੂਰਬੀ 52 ਅੱਖਰੀ ਕਬੀਰ ਜੀਓ ਕੀ। ਏਕੋ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਰਤਾ ਪੁਰਖ ਗੁਰ ਪ੍ਰਸਾਦ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਗਉੜੀ ਪੂਰਬੀ ਰਾਗ ਵਿੱਚ ਬਾਵਨੀ ਅੱਖਰੀ ਤੋਂ ਭਾਵ ਹੁੰਦਾ ਜੀ 52 ਅੱਖਰ, 52 ਦਾ ਅਰਥ ਹੈ 52, 52 52 ਅੱਖਰਾਂ ਵਾਲੀ ਇਹ ਬਾਣੀ ਭਗਤ ਜੀ ਆਰੰਭ ਕਰਦੇ ਹਨ। ਤੇ ਮੰਗਲਾਚਰਨ ਭਗਤ ਜੀ ਕਰਦੇ ਹੋਏ, ਡੰਡੌਤ ਕਰਦੇ ਹੋਏ ਇਸ ਬਾਣੀ ਦੀ ਆਰੰਭਤਾ ਕਰਦੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਕਹਿੰਦੇ ਪਰਿਪੂਰਨ ਪਰਮਾਤਮਾ ਪਰਮੇਸ਼ਰ ਠਾਕੁਰ ਅਕਾਲ ਪੁਰਖ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਦਾ ਮਾਲਕ ਹੈ। ਉਹਦੀ ਮੂਰਤ ਸੱਤ ਹੈ। ਸਤਿ ਨਾਮ ਤੋਂ ਭਾਵ ਕਿ ਉਹਦਾ ਨਾਮ ਸੱਚਾ ਹੈ, ਉਹਦੀ ਮੂਰਤ ਸੱਤ ਹੈ, ਅਕਾਲ ਤੋਂ ਰਹਿਤ ਹੈ। ਕਰਤਾ, ਉਹ ਕਰਤਾ ਪੁਰਖ ਹੈ, ਭਾਵ ਕਿ ਕਰਤਾ ਧਰਤਾ ਹੈ, ਮੋਹਰੀ ਹੈ ਸਾਰਿਆਂ ਦਾ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਭਾਈ ਹਰੀ ਦੀ ਪ੍ਰਾਪਤੀ ਹੈ, ਗੁਰੂ ਦੇ ਮੇਲ ਨਾਲ ਹਰੀ ਦਾ ਮੇਲ ਹੈ। ਭਗਤ ਜੀ ਬਾਣੀ ਆਰੰਭ ਕਰਦੇ ਹਨ ਜੀ। 52 ਅਕਸ਼ਰ ਲੋਕ ਤੈ ਸਭ ਕਛ ਇਸੀ ਮਾਹੇ। 52 ਅੱਖਰ ਤੋਂ ਭਾਵ ਕੀ 52 ਅੱਖਰ ਇਹ ਬਾਣੀ ਦੇ 52 ਅੱਖਰ ਅਕਸ਼ਰ ਲੋਕ ਤੈ ਸਭ ਕੁਛ ਇਸੀ ਮਾਹੇ। ਕਹਿੰਦੇ ਸਭ ਕੁਛ ਹੀ 52 ਅੱਖਰਾਂ ਦੇ ਵਿੱਚ ਭਗਤ ਜੀ ਕਹਿੰਦੇ ਰਚਿਆ ਹੋਇਆ ਹੈ। 52 ਅੱਖਰਾਂ ਦੇ ਵਿੱਚ ਅਸੀਂ ਸਾਰੇ ਸੰਸਾਰੀ ਬੋਲ ਬੋਲਦੇ ਹਾਂ। ਗੁਰਮੁਖੀ ਦੇ 52 ਅੱਖਰ ਹਨ, ਜਿਹਦੇ ਵਿੱਚ ਸਾਧ ਸੰਗਤ ਜੀ ਹਰ ਭਾਸ਼ਾ ਬੋਲੀ ਅੱਖਰਾਂ ਦੇ ਵਿੱਚ ਬੋਲੀ ਜਾਂਦੀ ਹੈ। ਭਗਤ ਜੀ ਕਹਿੰਦੇ ਇਹਨਾਂ ਅੱਖਰਾਂ ਦੇ ਵਿੱਚ ਹੀ ਸੰਸਾਰ, ਅਕਸ਼ਰ ਲੋਕ ਤ੍ਰੈ ਸਭ ਕਛ ਇਸੀ ਮਾਹਿ, ਸਾਰਾ ਕੁਝ ਇਹਦੇ ਵਿੱਚ ਹੈ। ਜਿੰਨਾ ਜਿਹਵਾ ਬੋਲਦੀ ਨਾ, ਜਿਹਵਾ ਬੋਲਦੀ ਅਸੀਂ ਬੋਲ ਬੋਲਦੇ ਹਾਂ ਦਿਨ ਦੇ ਵਿੱਚ ਹਰ ਕਿਸੇ ਦੇ ਨਾਲ, ਇਹ ਅੱਖਰਾਂ ਦੇ ਵਿੱਚ ਹੀ ਬੋਲ ਚੱਲਦੇ ਆ ਸਾਰੇ। ਕਿ ਜਿੰਨੇ ਬੋਲ ਚੱਲਦੇ ਆ ਅਸੀਂ ਜ਼ਿੰਦਗੀ ਦੇ ਵਿੱਚ ਬੋਲਦੇ ਹਾਂ, ਇਹ 52 ਅੱਖਰਾਂ ਦੇ ਨਾਲ ਹੀ ਬਣੇ ਹੋਏ। ਭਗਤ ਜੀ ਕਹਿੰਦੇ ਇਹਦੇ ਤੋਂ ਬਿਨਾਂ ਨਹੀਂ, ਸਭ ਕੁਛ ਇਸੀ ਮਾਹੇ, ਸੰਸਾਰ ਦੇ ਵਿੱਚ ਸਾਰਾ ਕੁਛ ਇਹ ਅੱਖਰਾਂ ਦੇ ਨਾਲ ਚੱਲਦਾ ਹੈ। ਤੇ ਭਗਤ ਜੀ ਅੱਗੇ ਵਚਨ ਕਰਦਾ, ਇਹ ਅੱਖਰ ਫਿਰ ਜਾਹੇਂਗੇ ਕੋਈ ਅੱਖਰ ਇਨ ਮੈਂ ਨਾਹੈ। ਭਗਤ ਜੀ ਕਹਿੰਦੇ ਅੱਖਰ ਤਾਂ ਹਨ, ਇਹ ਸੰਸਾਰੀ ਬੋਲੀ ਦੇ ਹਨ, ਸੰਸਾਰੀ ਭਾਸ਼ਾਵਾਂ ਦੇ ਅੱਖਰ ਹਨ, ਪਰ ਕਹਿੰਦੇ ਇਹ ਸੰਸਾਰ ਤੱਕ ਹੀ ਸੀਮਿਤ ਹਨ। ਤਿੰਨ ਲੋਕ ਦੇ ਵਿੱਚ ਵੀ ਭਾਵੇਂ ਵਰਤੇ ਜਾਂਦੇ ਬੋਲੀ ਦੇ ਵਿੱਚ, ਤਿੰਨ ਲੋਕਾਂ ਵਿੱਚ ਅੱਖਰਾਂ ਦੀ ਬੋਲੀ ਬੋਲੀ ਜਾਂਦੀ ਹੈ। ਪਰ ਭਗਤ ਜੀ ਕਹਿੰਦੇ ਇਹ ਅੱਖਰ ਖਿਰ ਜਾਹੇਂਗੇ, ਕੋਈ ਅੱਖਰ ਇਨ ਮੈਂ ਨਾਹੀ। ਕਹਿੰਦੇ ਇਹ ਅੱਖਰ ਜਿਹੜੇ ਹਨ ਸ੍ਰਿਸ਼ਟੀ ਦੇ ਨਾਲ ਹੀ ਖਤਮ ਹੋ ਜਾਣਗੇ, ਇਹ ਸਥਿਰ ਨਹੀਂ ਹਨ ਅੱਖਰ। ਇਹ ਸ੍ਰਿਸ਼ਟੀ ਹੈ ਤਾਂ ਅੱਖਰ ਹਨ, ਇਹ ਸੰਸਾਰ ਹੈ ਤਾਂ ਅੱਖਰ ਹਨ। ਜਦੋਂ ਸ੍ਰਿਸ਼ਟੀ ਖਤਮ ਹੋਏਗੀ, ਅੱਖਰ ਖਤਮ ਹੋ ਜਾਣਗੇ, ਇਹਨਾਂ ਦੀ ਕੋਈ ਭਗਤ ਜੀ ਕਹਿੰਦੇ ਗਰੰਟੀ ਦੇ ਨਹੀਂ। ਜਿੰਨਾ ਚਿਰ ਦੁਨੀਆ ਹੈ, ਸ੍ਰਿਸ਼ਟੀ ਹੈ, ਤਿੰਨ ਲੋਕ ਹਨ, ਓਨਾ ਚਿਰ ਇਹ ਅੱਖਰ ਵਰਤ ਰਹੇ ਹਾਂ ਅਸੀਂ। ਬੋਲੀ ਦੇ ਵਿੱਚ ਉਹ ਅੱਖਰ ਪਰਮਾਤਮਾ ਅੱਖਰਾਂ ਦੇ ਤੋਲਾਂ ਦੇ ਵਿੱਚ ਨਹੀਂ ਹੈ। ਪਰਮੇਸ਼ਰ ਹੈ ਜਿਹੜਾ ਉਹ ਅੱਖਰਾਂ ਤੋਂ ਪਰੇ ਹੈ। ਭਗਤ ਜੀ ਕਹਿੰਦੇ ਉਹ ਅੱਖਰ ਇਨ ਮੈਂ ਨਾਹੀ, ਜਿਹੜੇ ਅੱਖਰ ਉਹ ਪਰਮਾਤਮਾ ਨੂੰ ਭਗਤ ਜੀ ਕਹਿੰਦੇ ਪਰਮਾਤਮਾ ਨਾਲ ਲਿਵ ਜੋੜਦੇ, ਉਹ ਅੱਖਰ ਤਾਂ ਭਗਤ ਜੀ ਕਹਿੰਦੇ ਹੈ ਨਹੀਂ। ਉਹ ਪਰਮਾਤਮਾ ਭਗਤ ਜੀ ਕਹਿੰਦੇ ਉਹ ਅਟੱਲ ਹੈ। ਪਰਮੇਸ਼ਰ ਜਿਹੜਾ ਉਹ ਅੱਖਰਾਂ ਤੋਂ ਪਰੇ ਹੈ। ਜਹਾਂ ਬੋਲ ਤੈ ਅਛਰ ਆਵਾ। ਭਗਤ ਜੀ ਭਗਤੀ ਵਿੱਚ ਬਚਨ ਕਰਦੇ ਹਨ, ਕਹਿੰਦੇ ਜਿਹੜਾ ਬੋਲ ਜੀਭਾ ਤੋਂ ਬੋਲਦੇ ਆ ਉਹੀ ਹੈ ਅੱਖਰ। ਭਗਤ ਜੇ ਬੋਲ ਅਬੋਲ ਤੈ ਮਨ ਨਾ ਰਹਾਵਾ। ਮਨ ਜਿਹੜਾ ਹੈ ਭਗਤ ਜੀ ਕਹਿੰਦਾ ਜੈ ਅਬੋਲ ਤੈ ਮਨ ਨਾ ਰਹਾਵਾ। ਮਨ ਜਿਹੜਾ ਹੈ, ਇਹ ਜਿਹੜਾ ਇਹਦੀ ਰਫ਼ਤਾਰ ਬੜੀ ਹੈ, ਇਹਨਾਂ ਅੱਖਰਾਂ ਵਿੱਚ ਨਹੀਂ ਟਿਕਦਾ। ਬੋਲ ਅਬੋਲ ਮਝ ਹੈ ਸੋਈ, ਜਿਸ ਉਹ ਹੈ ਤਿਸ ਲਖੇ ਨਾ ਕੋਈ। ਭਗਤ ਜੀ ਕਹਿੰਦੇ ਮੁਖ ਚੋਂ ਬੋਲ ਬੋਲ ਕੇ ਭਗਤ ਜੀ ਕਹਿੰਦੇ ਉਹਦੀ ਪ੍ਰਾਪਤੀ ਤਾਂ ਕਰ ਸਕਦੇ ਹਾਂ, ਮੇਲ ਕਰ ਸਕਦੇ ਹਾਂ, ਔਰ ਉਹਦਾ ਲਖ ਨਹੀਂ ਰੱਖਿਆ ਜਾ ਸਕਦਾ ਪਰਮਾਤਮਾ। ਉਹਦਾ ਪਾਰਾਵਾਰ ਨਹੀਂ ਆਨੇ ਬੋਲ। ਕਹਿੰਦੇ ਬੋਲ ਬੋਲ ਕੇ ਉਹਦੇ ਨਾਲ ਮੇਲ ਤਾਂ ਬਣਾ ਸਕਦੇ ਹਾਂ। ਬੋਲ ਅਬੋਲ ਮਝ ਹੈ ਸੋਈ, ਇਹ ਪਤਾ ਲੱਗ ਜਾਂਦਾ ਕਿ ਪਰਮਾਤਮਾ ਹੈ, ਉਹਦੇ ਵਿੱਚ ਅਸੀਂ ਮਿਲ ਸਕਦੇ ਹਾਂ ਬਾਣੀ ਦੇ ਬੋਲਾਂ ਰਾਹੀਂ। ਜਾਂ ਉਹ ਹੈ ਤਾਂ ਲਖ ਨਾ ਕੋਈ। ਕਹਿੰਦੇ ਜਿੱਥੇ ਉਹ ਹੈ ਉਹਦਾ ਕੋਈ ਲਖ ਹੀ ਨਹੀਂ ਹੈ, ਉਹਦਾ ਕੋਈ ਸਿਰਾ ਹੀ ਨਹੀਂ ਹੈ, ਉਹਦੀ ਕੋਈ ਮਿਣਤੀ ਨਹੀਂ ਹੈ, ਉਹਦਾ ਕੋਈ ਅੱਖਰਾਂ ਦਾ ਆਕਾਰ ਨਹੀਂ ਹੈ। ਉਹ ਪਰਮਾਤਮਾ ਜਿਹਦਾ ਕੋਈ ਅੰਤ ਪਾ ਹੀ ਨਹੀਂ ਸਕਿਆ। ਤੇ ਬੋਲਾਂ ਨਾਲ ਬੋਲ ਬੋਲ ਕੇ ਸਾਡੀ ਜਿਹਵਾ ਥੱਕ ਜਾਂਦੀ। ਬੋਲ ਬੋਲਦੇ ਨੂੰ ਬਾਣੀ ਪੜ੍ਹਦੇ ਆ, ਸ਼ਬਦ ਗਾਉਂਦੇ ਆ, ਉਹਦੇ ਗੁਣ ਗਾਉਂਦੇ ਆ, ਉਹਦੀ ਸਿਫਤ ਗਾਉਂਦੇ ਆ। ਭਗਤ ਜਨ ਗੁਰਮੁਖ ਜਨ ਤੇ ਭਗਤ ਮਹਾਰਾਜ ਜੀ ਭਗਤ ਕਬੀਰ ਜੀ ਕਹਿੰਦੇ ਬੋਲ ਬੋਲ ਕੇ ਜਿਹਵਾ ਤਾਂ ਖਤਮ ਹੋ ਜਾਵੇਗੀ, ਕਿ ਜਿਹਵਾ ਦੀ ਉਸਤਤ ਦਾਇਮ ਨਹੀਂ ਕਰ ਸਕਦੀ, ਪਰ ਕਹਿੰਦੇ ਉਹਦਾ ਪਾਰਾਵਾਰ ਨਹੀਂ ਪਾ ਸਕਦੀ। ਉਹ ਕੈਸਾ ਹੈ, ਉਹਦੀ ਗਿਣਤੀ ਮਿਣਤੀ, ਉਹਦਾ ਕਾਲ ਕੋਈ ਨਹੀਂ ਸਮਝ ਸਕਿਆ, ਉਹਦਾ ਅੰਤ ਕੋਈ ਦੇਵਤਾ ਨਹੀਂ ਪਾ ਸਕਿਆ। ਸੁਰ ਨਰ ਮੁਨਿ ਜਨ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਭਗਤ ਜੀ ਕਹਿੰਦੇ ਖੋਜ ਕਰਦੇ ਦੁਨੀਆ ਦੇ ਲੋਕ ਦੇਵਤੇ ਚਲੇ ਗਏ, ਪਰ ਉਹ ਬੋਲਾਂ ਦੇ ਵਿੱਚ ਵੀ ਨਹੀਂ ਹੈ, ਬੋਲਾਂ ਤੋਂ ਵੀ ਪਰੇ ਆ ਉਹ ਪਰਮਾਤਮਾ। ਅੱਗੇ ਬਚਨ ਕਰਦੇ ਹਨ, ਅੱਲਾ ਲਾਓ ਤੋ ਕਿਆ ਕਰੋ, ਕਰੋ ਤਾ ਕੋ ਉਪਕਾਰ। ਭਗਤ ਜੀ ਦੇ ਬਚਨ ਕਰਦੇ ਅਗਲੀਆਂ ਭਗਤੀਆਂ ਦੇ ਵਿੱਚ, ਅੱਲਾ ਲਾਓ ਤਾਂ ਕਿਆ ਕਰੋ, ਤਾ ਕੋ ਕਰੋ ਪਰ ਉਪਕਾਰ। ਭਗਤ ਜੀ ਕਹਿੰਦੇ ਕਿਸ ਤਰ੍ਹਾਂ ਕਿਸੇ ਉਪਕਾਰ ਦੇ ਨਾਲ ਉਹਨੂੰ ਸਮਝਿਆ ਜਾ ਸਕਦਾ, ਉਹਦਾ ਲੱਭ ਲੱਭਿਆ ਜਾ ਸਕਦਾ। ਬਟਕ ਬੀਜ ਮੈਂ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ। ਬਟਕ ਕਹਿੰਦੇ ਹਨ ਬੋਹੜ ਦੇ ਬੀਜ ਨੂੰ। ਬੋਹੜ ਦਾ ਦਰਖਤ ਭਗਤ ਜੀ ਉਦਾਹਰਨ ਲੈਂਦੇ ਹਨ ਕਬੀਰ ਸਾਹਿਬ ਜੀ ਕਹਿੰਦੇ ਬੋਹੜ ਦੇ ਬੀਜ ਵਿੱਚੋਂ ਹੀ ਬੋਹੜ ਉੱਗਦਾ ਹੈ, ਬੋਹੜ ਬੀਜ ਵਿੱਚੋਂ ਉੱਗਦਾ, ਬੀਜ ਬੋਹੜ 'ਚ। ਭਗਤ ਜੀ ਕਹਿੰਦੇ ਪਰ ਪਰਮੇਸ਼ਰ ਦੀ ਹੁਕਮ ਦੇ ਨਾਲ ਇਹਨਾਂ ਬਟਕ ਬੀਜ ਮੈਂ ਰਵ ਰਹਿਓ, ਕਹਿੰਦੇ ਉਹਦੇ ਵਿੱਚ ਵੀ, ਉਹ ਬੀਜ ਵਿੱਚ ਵੀ ਦੇਖੋ ਰਵ ਰਿਹਾ ਪਰਮਾਤਮਾ। ਛੋਟਾ ਜਿਹਾ ਬੀਜ ਹੁੰਦਾ ਹੈ, ਬੋਹੜ ਦਾ ਬੀਜ ਹੁੰਦਾ, ਬਟਕ ਬੋਹੜ ਨੂੰ ਕਹਿੰਦੇ ਆ, ਬੋਹੜ ਦਾ ਦਰਖਤ ਬਹੁਤ ਵੱਡਾ ਹੁੰਦਾ, ਪਰ ਦੇਖੋ ਇੱਕ ਛੋਟੇ ਜਿਹੇ ਬੀਜ ਤੋਂ ਭਗਤ ਜੀ ਕਹਿੰਦੇ ਉਹਦੀ ਪੈਦਾਇਸ਼ ਹੁੰਦੀ ਹੈ, ਬੀਜ ਵਿੱਚੋਂ ਉਹਦਾ ਦਰਖਤ ਜਿਹੜਾ ਉਹਦਾ ਬੂਟਾ ਹੁੰਦਾ, ਉਹਦੇ ਵਿੱਚ ਵੀ ਉਹ ਵਰਤ ਰਿਹਾ ਪਰਮਾਤਮਾ ਦੀ ਹੁਕਮ ਦੇ ਨਾਲ ਹੀ ਉਹ ਬੀਜ ਵਿੱਚੋਂ ਉਹ ਪੌਦਾ ਬਾਹਰ ਆਉਂਦਾ ਬੋਹੜ ਦਾ। ਤੇ ਬਚਨ ਕਰਦਾ ਬਟਕ ਬੀਜ ਮੈਂ ਰਵ ਰਹਿਓ ਜਾ ਕੋ ਤੀਨ ਲੋਕ, ਕਹਿੰਦੇ ਤਿੰਨਾਂ ਲੋਕਾਂ ਵਿੱਚ ਦਾ ਵੀ ਉਹ ਵਿਸਥਾਰ ਕਰਦਾ ਹੈ। ਜਿਵੇਂ ਬਟਕ ਬੀਜ ਬੋਹੜ ਦੇ ਬੀਜ ਵਿੱਚ ਹੀ ਬੋਹੜ ਪੈਦਾ ਕਰ ਦਿੰਦਾ ਹੈ, ਐਵੇਂ ਦੁਨੀਆ ਦਾ ਤਿੰਨ ਲੋਕਾਂ ਦਾ ਉਹਨੇ ਵਿਸਤਾਰ ਕੀਤਾ। ਅੱਲਾ ਲਹੰਤਾ ਭੇਦ ਛੈ ਕਛ ਕਛ ਪਾਇਓ ਭੇਦ। ਪਰ ਭਗਤ ਜੀ ਕਹਿੰਦੇ ਜਦੋਂ ਉਹਦੇ ਨਾਲ ਮੇਲ ਬੱਲਿਆ ਬਣਿਆ ਨਾ ਪਰਮਾਤਮਾ ਦਾ, ਅੱਲਾ ਲਹੰਤਾ, ਜਦੋਂ ਜਾਣ ਲਿਆ ਉਹਨੂੰ ਭਗਤ ਜੀ ਕਹਿੰਦੇ ਭੇਦ ਉਹਦਾ ਪਾ ਲਿਆ, ਮਨ ਉਹਦੇ ਚਰਨਾਂ ਵਿੱਚ ਭਗਤ ਜੀ ਕਹਿੰਦੇ ਆ ਟਿਕਿਆ। ਕਹਿੰਦੇ ਕਛ ਕਛ ਪਾਇਓ ਭੇਦ, ਕਹਿੰਦੇ ਕੁਝ ਕੁਝ ਉਹਦਾ ਭੇਦ ਜਾਣ ਲਿਆ। ਜਦੋਂ ਬੰਦਗੀ ਕਰਕੇ ਭਜਨ ਕਰਕੇ ਮੈਂ ਨੂੰ ਛੱਡਤਾ, ਹਉਮੈ ਨੂੰ ਤਿਆਗਤਾ, ਭਗਤ ਜੀ ਕਹਿੰਦੇ ਫੁਰਨਿਆਂ ਤੋਂ ਰਹਿਤ ਮਨ ਹੋ ਗਿਆ। ਫਿਰ ਕਹਿੰਦੇ ਉਹਦੇ ਚਰਨਾਂ ਵਿੱਚ ਆ ਟਿਕਿਆ ਤੇ ਫਿਰ ਕੁਝ ਕੁਝ ਪਾਇਓ ਭੇਦ। ਭਗਤ ਜੀ ਕਹਿੰਦੇ ਫਿਰ ਕੁਝ ਕੁਝ ਭੇਦ ਜਾਣਿਆ, ਉਲਟ ਭੇਦ ਬਨ ਬੇਦਿਓ ਪਾਇਓ ਭੰਗ ਛੇਦ।
ਫਿਰ ਦੇਖੋ ਉਲਟ ਹੋ ਗਿਆ। ਭਗਤ ਜੀ ਕਹਿੰਦੇ ਉਲਟ ਭੇਦ ਮਨ ਬੇਦਿਓ। ਕਹਿੰਦੇ ਫਿਰ ਮਨ ਜਿਹੜਾ ਸੀ ਪਹਿਲੋਂ ਭਟਕਦਾ ਸੀ, ਵਹਿਮ ਭਰਮ ਪੈਦਾ ਕਰਦਾ ਸੀ, ਉਹਨੂੰ ਲੱਭਦਾ ਫਿਰਦਾ ਸੀ। ਕਹਿੰਦੇ ਹੁਣ ਉਹੀ ਮਨ ਜਿਹੜਾ ਉਲਟ ਹੋ ਗਿਆ, ਉਹਦੇ ਚਰਨਾਂ ਵਿੱਚ ਹੀ ਟਿਕ ਗਿਆ, ਕੁਝ ਲੱਭਦਾ ਨਹੀਂ, ਕੁਝ ਸੁਣਦਾ ਨਹੀਂ, ਕੁਝ ਫੁਰਨੇ ਨਹੀਂ ਪੈਦਾ ਕਰਦਾ। ਭਗਤ ਜੀ ਕਹਿੰਦੇ ਮਨ ਬੇਦਿਓ, ਮਨ ਜਿਹੜਾ ਵਿੱਝ ਗਿਆ, ਉਹਦੇ ਚਰਨਾਂ ਵਿੱਚ ਵੇਦਿਆ ਗਿਆ। ਪਾਇਓ ਭਗ ਅਛੇਦ, ਕਹਿੰਦੇ ਉਹਨੂੰ ਉਹਦੀ ਪ੍ਰਾਪਤੀ ਕਰ ਲਈ। ਕਹਿੰਦੇ ਉਹ ਸਭ ਕੁਛ ਦੁਨੀਆ ਦਾ ਭਗ ਹੋ ਗਿਆ, ਇਹ ਮਨ ਉਹਦੇ ਚਰਨਾਂ ਵਿੱਚ ਆ ਅਰਪਣ ਹੋਇਆ, ਉਹਦੀ ਪ੍ਰਾਪਤੀ ਹੋ ਗਈ। ਤੁਰਕ ਤਰੀਕਤ ਜਾਣੀਐ ਹਿੰਦੂ ਵੇਦ ਪੁਰਾਣ। ਫਿਰ ਭਗਤ ਜੀ ਪੰਜਵੀਂ ਪੌੜੀ ਪੰਜਵੇਂ ਪਦ ਵਿੱਚ ਕਥਨ ਕਰਦੇ ਹਨ, ਤੁਰਕ ਤਰੀਕਤ ਜਾਣੀਐ ਹਿੰਦੂ ਵੇਦ ਪੁਰਾਣ। ਕਹਿੰਦੇ ਤੁਰਕ ਜਿਹੜੇ ਹਨ ਉਹ ਵੀ ਪੜ੍ਹਦੇ ਹਨ ਧਾਰਮਿਕ ਆਪਣੇ ਗ੍ਰੰਥ ਠੀਕ ਪੜ੍ਹਦੇ ਹਨ ਤੇ ਉਹ ਜਾਣਦੇ ਹਨ। ਜਿਹੜੇ ਭਗਤ ਜੀ ਕਹਿੰਦੇ ਅਸਲੀ ਮਨੁੱਖ ਹਨ, ਤੁਰਕ ਹਨ, ਜਿਹੜੇ ਉਹਨੂੰ ਪਰਮਾਤਮਾ ਨਾਲ ਜਿਨ੍ਹਾਂ ਦਾ ਮੇਲ ਹੋ ਜਾਂਦਾ, ਉਹ ਆਪਣੀਆਂ ਧਾਰਮਿਕ ਕੁੱਤਾਂ ਰਾਹੀਂ ਉਹਨੂੰ ਜਾਣ ਲੈਂਦੇ ਹਨ। ਹਿੰਦੂ ਵੇਦ ਪੁਰਾਣ, ਕਹਿੰਦੇ ਹਿੰਦੂ ਵੀਰ ਜਿਹੜਾ ਵੇਦ ਪੁਰਾਣ ਨੂੰ ਪੜ੍ਹ ਕੇ ਉਹਨੂੰ ਜਾਣਦੇ ਹਨ, ਉਹਨਾਂ ਵਿੱਚੋਂ ਉਹ ਜਾਣ ਲੈਂਦੇ ਹਨ, ਉਹਨਾਂ ਦੀ ਜਾਣ ਪਛਾਣ ਹੋ ਜਾਂਦੀ ਹੈ ਕਿ ਪਰਮਾਤਮਾ ਕਿਸ ਤਰ੍ਹਾਂ ਦਾ ਹੈ, ਉਹਦੀ ਪ੍ਰਾਪਤੀ ਕਿਵੇਂ ਹੋਣੀ ਹੈ। ਉਹ ਉਹਨੂੰ ਸਮਝਦੇ ਹਨ ਵੇਦ ਸ਼ਾਸਤਰਾਂ ਨੂੰ, ਪੁਰਾਣਾਂ ਨੂੰ, ਉਹਦੀ ਸਮਝ ਨਾਲ ਉਹਨੂੰ ਸਮਝਣਾ ਚਾਹੁੰਦੇ ਹਨ। ਮਨ ਸਮਝਾਵਨ ਕਾਰਨੇ ਕਛੁਕ ਗਿਆ ਬਾਈ ਪੜੀਏ ਗਿਆਨ। ਭਗਤ ਜੀ ਇੱਥੇ ਗੱਲ ਬਚਨ ਕਰਦੇ ਆ, ਮਨ ਸਮਝਾਵਨ ਕਾਰਨੇ, ਕਹਿੰਦੇ ਮਨ ਨੂੰ ਕੁਛ ਵੇਦ ਪੜ੍ਹ ਕੇ, ਕੋਈ ਸ਼ਾਸਤਰ ਪੜ੍ਹ ਕੇ, ਕੋਈ ਸਿਮਰਤੀਆਂ ਪੜ੍ਹ ਕੇ ਇਹ ਗਿਆਨ ਹਾਸਲ ਕਰ ਲੈਂਦਾ। ਆਪਣੇ ਮਨ ਨੂੰ ਸਮਝਾਉਣ ਲਈ ਸਮਝਾਉਣਾ ਕਰਦਾ ਹੈ ਕਿ ਉਹਦੇ ਚਰਨਾਂ ਵਿੱਚ ਟਿਕ ਜਾਵੇ, ਉਹਦੇ ਚਰਨਾਂ ਵਿੱਚ ਵੱਸ ਜਾਵੇ। ਓੰਕਾਰ ਆਦਿ ਮੈਂ ਜਾਣਾ, ਲਿਖ ਅਰ ਮਿਟੇ ਤਾਹਿ ਨਾ ਮਾਨਾ। ਓੰਕਾਰ ਆਦਿ ਮੈਂ ਜਾਣਾ, ਕਹਿੰਦੇ ਉਹ ਇੱਕੋ ਪ੍ਰਮਾਤਮਾ ਜਿਹੜਾ ਉਹਨੂੰ ਆਦਿ ਵਿੱਚ ਵੀ ਜਾਣ ਲਿਆ, ਜਾਣਨ ਦੀ ਕੋਸ਼ਿਸ਼ ਕੀਤੀ। ਲਿਖ ਅਰ ਮਿਟੇ ਤਾਹਿ ਨਾ ਮਾਨਾ, ਕਹਿੰਦੇ ਲਿਖ ਲਿਖ ਕੇ ਮਿਟਾ ਦਿੱਤਾ, ਲਿਖਿਆ ਤੇ ਪੜ੍ਹਿਆ ਫਿਰ ਮਿਟਾਤਾ, ਲਿਖਿਆ ਪੜ੍ਹਿਆ ਫਿਰ ਮਿਟਾਤਾ, ਫਿਰ ਵੀ ਪਾਦੇ ਮਨ ਜਿਹੜਾ ਉਹਦੇ ਚਰਨਾਂ ਵਿੱਚ ਅਰਪਣ ਨਹੀਂ ਹੋਣਾ। ਜਾਣਨ ਦੀ ਕੋਸ਼ਿਸ਼ ਕੀਤੀ, ਉਹ ਆਦਿ ਵਿੱਚ ਵੀ ਸੀ, ਜੁਗਾਦ ਵਿੱਚ ਵੀ ਸੀ, ਹਰ ਜਗ੍ਹਾ ਤੇ ਉਹਦਾ ਸਰੂਪ ਸੀ। ਓੰਕਾਰ ਲਿਖੇ ਜੋ ਕੋਈ ਸੋਈ ਲਖ ਮਿਟਾਣਾ ਨਾ ਹੋਈ।
ਕਹਿੰਦੇ ਕੋਈ ਵੀ ਭਾਵੇਂ ਉਹਨੂੰ ਲਿਖ ਲਵੇ ਕਈ ਵਾਰ, ਹਜ਼ਾਰਾਂ ਵਾਰ, ਕੋਈ ਇਹਨੂੰ ਲਿਖ ਕੇ ਜਾਣਨ ਦੀ ਕੋਸ਼ਿਸ਼ ਕਰੇ, ਸੋਈ ਲੱਖ ਮਿਟਾਣਾ ਨਾ ਹੋਈ। ਭਗਤ ਜੀ ਕਹਿੰਦੇ ਮਿਟਾਇਆ ਤੇ ਲਿਖਿਆ ਉਹਦੀ ਪ੍ਰਾਪਤੀ ਨਹੀਂ ਹੈ। ਕਹਿੰਦੇ ਉਹ ਹਿਰਦੇ ਦੇ ਵਿੱਚ ਜਦੋਂ ਵਸਦਾ ਹੈ ਉਹ ਪ੍ਰਮਾਤਮਾ ਓੰਕਾਰ, ਫਿਰ ਕਹਿੰਦੇ ਉਹਦਾ ਹਿਰਦੇ ਦੇ ਵਿੱਚ ਹੀ ਪ੍ਰਗਟਾਵਾ ਹੁੰਦਾ ਹੈ, ਉਹ ਪ੍ਰਗਟ ਹੋ ਜਾਂਦਾ ਹੈ, ਉਹਦੀ ਸਮਝ ਆਉਣ ਲੱਗ ਜਾਂਦੀ ਹੈ। ਕਿ ਸਾਧ ਸੰਗਤ ਜੀ ਉਹ 6 ਪੌੜੀਆਂ 6 ਬੰਦ ਸੰਪੂਰਨ ਹੁੰਦੇ ਹਨ 52 ਅੱਖਰੀ ਦੇ। ਭਗਤ ਕਬੀਰ ਸਾਹਿਬ ਜੀ ਅੱਖਰਾਂ ਰਾਹੀਂ ਸਾਨੂੰ ਗਿਆਨ ਬਖਸ਼ਦੇ ਹਨ, ਕਿਉਂਕਿ ਇਹ ਬਾਣੀ ਜਿਹੜੀ ਔਖੇ ਅਰਥਾਂ ਦੀ ਬਾਣੀ ਹੈ, ਇਹਨੂੰ ਬੜੇ ਆਰਾਮ ਦੇ ਨਾਲ ਪੜ੍ਹ ਕੇ ਅਰਥਾਂ ਨੂੰ ਸਮਝਣਾ ਪੈਂਦਾ ਹੈ, ਫਿਰ ਇਹ ਸਮਝ ਆਉਂਦੀ ਹੈ। ਕੁਝ ਬਾਣੀਆਂ ਸਤਿਗੁਰੂ ਨੇ ਜਿਹੜੀਆਂ ਦਰਜ ਕੀਤੀਆਂ, ਜਿਹੜੀਆਂ ਔਖੀਆਂ ਬਾਣੀਆਂ ਹਨ, ਉਹਨਾਂ ਨੂੰ ਉਸੇ ਤਰ੍ਹਾਂ ਹੀ ਸਮਝਣਾ ਪੈਂਦਾ ਆਰਾਮ ਦੇ, ਫਿਰ ਉਹ ਸਮਝ ਪੈਂਦੇ ਹਨ ਅਰਥ। ਸਦਾ ਹੀ ਆਰਾਮ ਨਾਲ ਵਿਚਾਰੀਏ, ਪੜ੍ਹੀਏ, ਸੁਣੀਏ, ਤਾਂ ਕਿ ਸਾਨੂੰ ਇਹ ਬਾਣੀ ਦੀ ਸਮਝ ਪੈ ਸਕੇ, ਅਸੀਂ ਰਸਤਾ ਲੱਭ ਲਈਏ, ਮਾਰਗ ਲੱਭ ਲਈਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਿਹੜੀਆਂ ਮਹਾਰਾਜ ਜੀ ਸਮਾਨ ਬਖਸ਼ਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸਤਿਨਾਮ ਵਾਹਿਗੁਰੂ।